ਇੱਥੇ ਕੋਈ ਕਾਰਵਾਈ ਨਹੀਂ ਹੈਗੀ ਮਤਲਬ ਸਾੜੇ ਪਿੰਡ ਦੇ ਵਿੱਚ ਹੀ ਚਿੱਟਾ ਵੇਖਦਾ ਇੱਥੇ ਕੋਈ ਕਾਰਵਾਈ ਨਹੀਂ ਕਰਦਾ ਹੈਗਾ ਇਹ ਪਹਿਲਾਂ ਇੱਕ ਛੋਟਾ ਮੜਿਆ ਸੀ ਇੱਕ ਉਹ ਵੀ ਚਿੱਟੇ ਨਾਲ ਹੀ ਮੜਿਆ ਟੀਕੇ ਲਾ ਲਾ ਕੇ ਚਿੱਟੇ ਦੇ ਇਹਨੇ ਟੀਕੇ ਲਾਉਂਦਾ ਰਿਹਾ ਵਾ ਗੋਲੀਆਂ ਵੀ ਖਾਂਦਾ ਰਿਹਾ ਟੀਕੇ ਵੀ ਲਾਉਂਦਾ ਰਿਹਾ ਭਾਈ ਤੇ ਇਹ ਜਾਨੀ ਬਤੇਰਾ ਹੀ ਕਹਿੰਦੇ ਰਹੇ ਚਲੋ ਨਹਿਰ ਪਰ ਜਿਹੜੇ ਲਾਉਣ ਵਾਲੇ ਉਹਨਾਂ ਦਾ ਪਰ ਭੜਾ ਨਹੀਂ ਹੋਣਾ ਜਿੰਨਾ ਮੇਰੇ ਪੁੱਤ ਨਸਿਆਂ ਦੀ ਲਾਤ ਤੇ ਕੋਈ ਕਾਰਵਾਈ ਮਤਲਬ ਇਥੇ ਹੁੰਦੀ ਨਹੀਂ ਚਟੇ ਤੇ ਮਤਲਬ ਹਮਾਂ ਦੇ ਕਾਰਵਾਈ ਨਹੀਂ ਕੋਈ ਹੁੰਦੀ ਜੋ ਬੋਲਸ ਲੋ ਕੀ ਤੀਨੀ ਮਤਲਬ ਕਰਨਾ ਚਾਹੁੰਦੇ ਆ ਪਰ ਕਹਿੰਦੇ ਇਹਦੇ ਚਟੇ ਤੇ ਕੋਈ ਕਾਰਵਾਈ ਨਹੀਂ ਹੁੰਦੀ ਤੇ ਅਸੀਂ ਗਏ ਹੀ ਨਹੀਂ ਬੜਾ ਆਡੇ ਪਿੰਡ ਦੇ ਵਿੱਚ ਠਾਣਾ ਕੋਈ ਕਾਰਵਾਈ ਥਾਣੇ ਵਾਲਿਆਂ ਨੇ ਕੀਤੀ ਵੀ ਕੋਰਾ ਨਹੀਂ ਨਾ ਇਹ ਕਿ ਸਰ ਘਟਣਾ ਹੋਈ ਆ ਕੁਲਵਿੰਦਰ ਸਿੰਘ ਨਾਂ ਹੈ ਇਹਦਾ ਇਹ ਭਾਜੀ ਚੱਟੇ ਦੇ ਟੀਕੇ ਲਾਉਂਦਾ ਸੀ ਇੱਥੇ ਕੋਈ ਕਾਰਵਾਈ ਨਹੀਂ ਹੈਗੀ ਮਤਲਬ ਸਾਰੇ ਪਿੰਡ ਦੇ ਵਿੱਚ ਵੀ ਚਿੱਟਾ ਵੇਖਦਾ ਇੱਥੇ ਕੋਈ ਕਾਰਵਾਈ ਨਹੀਂ ਕਰਦਾ ਹੈਗਾ ਇਹ ਪਹਿਲਾਂ ਇੱਕ ਛੋਟਾ ਮਰਿਆ ਸੀ ਇੱਕ ਉਹ ਵੀ ਚਿੱਟੇ ਨਾਲ ਹੀ ਮਰਿਆ ਟੀਕੇ ਲਾ ਲਾ ਕੇ ਚਿੱਟੇ ਦੇ ਇਹ ਵੀ ਇਹ ਵੀ ਚਿੱਟੇ ਨਾਲ ਹੀ ਮਰਿਆ ਆ ਤਾਂ ਕੋਈ ਕਾਰਵਾਈ ਨਹੀਂ ਹੋਈ ਇਹਦਾ ਇਕੱਲਾ ਹੀ ਪੁੱਤ ਇਹੋ ਰਹਿ ਗਿਆ ਸੀ ਇਹ ਵੀ ਗਿਆ ਜੇ ਆ ਦੋ ਬੱਚੇ ਆ ਵੇਖ ਲਓ ਛੋਟੇ ਛੋਟੇ ਆ ਦੀ ਘਰ ਦੀ ਆ ਤੇ ਨਾ ਇਹਨਾਂ ਬੜੇ ਕੋ ਸੋਚੇ ਤੇ ਨਾਲੇ ਪਿੰਡ ਦੇ ਵਿੱਚ ਆ ਬੰਦ ਹੋਏ ਕੋਈ ਕਾਰਵਾਈ ਮਤਲਬ ਇੱਥੇ ਹੁੰਦੀ ਨਹੀਂ ਚਟੇ ਤੇ ਮਤਲਬ ਹਮਾਂ ਦੇ ਕਾਰਵਾਈ ਨਹੀਂ ਕੋਈ ਹੁੰਦੀ ਜੇ ਕਰ ਕਿਸੇ ਕਰੀ ਪੁਲਿਸ ਨੂੰ ਕੀਤੀ ਨਹੀਂ ਮਤਲਬ ਕਰਨਾ ਚਾਹੁੰਦੇ ਆ ਪਰ ਕਹਿੰਦੇ ਇਹਦੇ ਚਟੇ ਤੇ ਕੋਈ ਕਾਰਵਾਈ ਨਹੀਂ ਹੁੰਦੀ ਤੇ ਅਸੀਂ ਗਏ ਹੀ ਨਹੀਂ ਮੁਰਕੇ ਥਾਣਾ ਪਿੰਡ ਚ ਹੀ ਆ ਪਿੰਡ ਚ ਹੀ ਥਾਣਾ ਵਾ ਪਿੰਡ ਚ ਹੀ ਥਾਣਾ ਸ਼ਰਮਨਾ ਸ਼ਾਬਿਕਾ ਸੜਿਆਂ ਵਿੱਚ ਦਾ ਵੇਖਦਾ ਵਾ ਇੱਥੇ ਕੀ ਮੰਗ ਕਰਦੇ ਮੰਗ ਇਹੋ ਕਰਨੇ ਕਿ ਇਹ ਬੰਦ ਹੋਣਾ ਚਾਹੀਦਾ ਵਾ ਬਾਕੀ ਤੇ ਬੱਜ ਜਾਣ ਚਲੋ ਇਹ ਤਾਂ ਹੁਣ ਗਏ ਦੋਵੇਂ ਇਹਨਾਂ ਦਾ ਇਹੋ ਬੱਚਾ ਆਏਗਾ ਇਹ ਵੀ ਗਿਆ ਇਹੋ ਰਹਿ ਗਿਆ ਜੀ ਕਿਹੜੀ ਜਿਹਾ ਸ਼ੋਅ ਇਦਾਂ ਵੇਖਦਾ ਸੜਿਆਂ ਇਦਾਂ ਹੀ ਵੇਖਦਾ ਕਿ ਸੜਿਆਂ ਵਿੱਚ ਵੇਖਦਾ ਤੇ ਤਾਂ ਹੀ ਲਾਉਣ ਦੇ ਇਹਨੇ ਕਰਦੇ ਆ ਇਹਨੂੰ ਤੇ ਗੋਲੀਆਂ ਦੇ ਇੱਥੋਂ ਇੱਥੇ ਬੰਤੀ ਕੋਈ ਨਹੀਂ ਕੁੜੀਆਂ ਗੋਲੀਆਂ ਗਾਲੀਆਂ ਵੀ ਬੜੀਆਂ ਐਸੇ ਵਿਕਦੀਆਂ ਵਾ ਸੜਿਆਂ ਵਿੱਚ ਲੋਕਾਂ ਨੇ ਧੰਦੇ ਬਣਾਏ ਆ ਬਿジネス ਕੰਡ ਦੇ ਆ ਕੋਈ ਕਾਰਵਾਈ ਨਹੀਂ ਹੋਣ ਈ ਜ ਸੇਵਾ ਸਿੰਘ ਸੇਖਵਾ ਪਿੰਡ ਜੀ ਦੇ ਗਰਮੀਤ ਕੋਰ ਕੀ ਸਾਰੀ ਘਟਨਾ ਬਾਬੀ ਦਾ ਮੇਡਣਾ ਇਹਨੇ ਟੀਕੇ ਲਾਉਂਦਾ ਰਿਹਾ ਵਾ ਗੋਲੀਆਂ ਵੀ ਖਾਂਦਾ ਰਿਹਾ ਟੀਕੇ ਵੀ ਲਾਉਂਦਾ ਰਿਹਾ ਵਾਏ ਤੇ ਇਹਦੇ ਜਾਨੀ ਬਤੇਰਾ ਹੀ ਕਹਿੰਦੇ ਰਹੇ ਚਲੋ ਨਹੀਂ ਪਰ ਜਿਹੜੇ ਲਾਉਣ ਵਾਲੇ ਉਹਨਾਂ ਦਾ ਪਰ ਭੜਾ ਨਹੀਂ ਹੋਣਾ ਜਿੰਨਾ ਮੇਰੇ ਪੁੱਤ ਨਸਿਆਂ ਤੇ ਲਾਤੇ ਉਹਨਾਂ ਦਾ ਕਿਦੇ ਸੱਡ ਗਏ ਕੱਲੇ ਨਸਾ ਪਾਜੀ ਪਿੰਡ ਚ ਪਤਾ ਨਹੀਂ ਕਿੱਥੋਂ ਲੈ ਕੇ ਆਉਂਦਾ ਏ ਸਾਨੂੰ ਵੀ ਤਾਂ ਪਤਾ ਹੀ ਨਹੀਂ ਲੱਗਦਾ ਇਹ 3-4 ਸਾਲ ਹੀ ਉਹ ਚੱਲੇ ਏ ਜਦੋਂ ਜ਼ਿਆਦਾ ਵੱਧ ਗਿਆ ਉਦੋਂ ਸਾਨੂੰ ਪਤਾ ਲੱਗਾ ਬਤੇਰਾ ਕਹਿੰਦੇ ਰਹੇ ਆ ਨਸਾ ਪਾ ਦੂਜਾ ਨਹੀਂ ਕਿੱਥੋਂ ਲੈ ਕੇ ਆਉਂਦਾ ਕਿਹਦੇ ਪਾਜੀ ਬੜਾ ਸਾਡੇ ਪਿੰਡ ਦੇ ਵਿੱਚ ਠਾਣਾ ਕੋਈ ਕਾਰਵਾਈ ਠਾਣੇ ਵਾਲਿਆਂ ਨੇ ਨਹੀਂ ਕੀਤੀ ਵੀ ਇੱਕ ਤੇਰਾ ਰੌਲੀ ਪਾਉਂਦੇ ਰਹੇ ਜਦੋਂ ਮੇਰਾ ਦੂਜਾ ਬੇਟਾ ਆਇਆ ਇਦਾਂ ਹੋਏ ਮੈਂ ਉਹਦੇ ਵੀ ਕਿਹਾ ਹਾਂ ਮੈਂ মিডিਆ ਵਾਲਿਆਂ ਨੂੰ ਸਾਧ ਕੇ ਆਪਣੀ ਵੀ ਬਣਾਉਣੀ ਆ ਮੇਰੇ ਘਰ ਆ ਚਾਂਸ ਹੋਇਆ ਵਾ ਉਹਦੇ ਪਿੰਡ ਵਾਲੇ ਨਹੀਂ ਮੰਨੇ ਆਗੇ ਵੀ ਅਮਰੀਕਾ ਆ ਕੇ ਕਿਹਾ ਮੈਂ ਅਮਰੀਕਾ ਸਰਦਣਿਆ ਮੇਰੇ ਘਰ ਦਾ ਕੋਹ ਨਹੀਂ ਰਿਆ ਹੈਗਾ ਵੀ ਮੈਂ ਤਾਂ ਕਰ ਇੰਨੀ ਗਰੀਬੀ ਆ ਮੇਰੇ ਤੇ ਹਾਂਜੀ ਦੋ ਬੱਚੇ ਆ ਛੋਟੇ ਛੋਟੇ ਨਸ਼ਾ ਪਤ ਲਗਾ ਕਿੱਥੋਂ ਲੈ ਕੇਦਾ ਕੌਣ ਜਾਂਦਾ ਰਿਆ ਨਾਲ ਦੇ ਪਤਾ ਨਹੀਂ ਨਸੇ ਦਾ ਨਹੀਂ ਪਤਾ ਪਾਜੀ ਲੱਗਾ ਹਾਂਜੀ ਉਹ ਪਤਾ ਹੈ ਉਹਨ ਸਾਲ ਹੋਇਆ ਪਾਜੀ ਸਾਲ ਬਾਅਦ ਇਹਦਾ ਹੋ ਗਿਆ ਇੰਨੇ ਟੀਗਾ ਦੱਜਾ ਨਹੀਂ ਬਾਹ ਚ ਹੀ ਲਾਉਂਦਾ ਰਿਆ ਵਾ ਇਹ ਤੇ ਦੱਜਾ ਨਹੀਂ ਕਈ ਵਾਰੀ ਤਾਂ ਬਾਹਰ ਹੀ ਲਾ ਹੁੰਦਾ ਹੁੰਦਾ ਏ ਕਈ ਵਾਰੀ ਘਰ ਜੇ ਕਿਤੇ ਇੰਨੇ ਲਵਣੇ ਤਾਂ ਇਹਨੂੰ ਆਖਣਾ ਨਾ ਲਾ ਆਡਾ ਨਾਂ ਗਾੜੀ ਆਖਣਾ ਤੂੰ ਇਹ ਮੈਨੂੰ ਕਹਿੰਦੀਆਂ ਈ ਹੂੰ ਤੇਰਾ ਘਰ ਦੀਨੇ ਵੀ ਖਿਜਣਾ ਤੂੰ ਨਾ ਇਹ ਕਿਉਂ ਕਰਨਾ ਇਦਾਂ ਨਸਾ ਮੈਂ ਫੜਿਆ ਫੜਿਆ ਵੀ ਗਿਆ ਪਹਿਲੇ ਨਹੀਂ ਫੜਿਆ ਨਹੀਂ ਗਿਆ ਕਿਤੇ ਨਹੀਂ ਨਹੀਂ ਕੋਈ ਪੁਲਿਸ ਨੇ ਕਾਰਵਾਈ ਪਿੰਡ ਚ ਕੀਤੀ ਨਹੀਂ ਭਾਜੀ ਤੁਸੀਂ ਕਦੀ ਕਹਿ ਨਹੀਂ ਜਾ ਕੇ ਪੁਲਿਸ ਨੂੰ ਨਸ਼ਾ ਵੇਖਦਾ ਪਿੰਡ ਦੇ ਕਹਿੰਦੇ ਪੁਲਿਸ ਹਰ ਤੇ ਕਾਰਵਾਈ ਕੋਈ ਕਰਦੀ ਨਹੀਂ ਗੀ ਨਸ਼ੇ ਤੇ ਕੋਈ ਕਾਰਵਾਈ ਨਹੀਂ ਹੱਤੇ ਹੁੰਦੀ ਵੀ ਕੀ ਚਾਹੁੰਦੇ ਤੁਸੀਂ ਅੱਡੀ ਕੋਈ ਨਾ ਕੋਈ ਹਾਲ ਹੋਣਾ ਚਾਹੀਦਾ ਇਹ ਪਿੰਡ ਦੇ ਵਿੱਚ ਨਸ਼ਾ ਬੰਦ ਹੋਣਾ ਚਾਹੀਦਾ ਮੈਂ ਤਾਂ ਗਵਾਲੇ ਦੇ ਦੋ ਪੁੱਤ ਕੇ ਲੋਕਾਂ ਦੇ ਪੁੱਤਾਂ ਦੀ ਜ਼ਿੰਦਗੀ ਬਾਜੇ ਪਿੰਡ ਦੇ ਵਿੱਚ ਉਹ ਕਿਤੇ ਇਹ ਜੀ ਮੇਰੇ ਆਪਣੇ ਮਾਂ ਲੱਗਦਾ ਸੀ ਕੀ ਗੱਲ ਬਾਤ ਹੋਈ ਛੜੀ ਗੱਲ ਬਾਤ ਇਹੋ ਜੀ ਚਿੱਟੇ ਦੇ ਟੀਕੇ ਲਾਉਂਦਾ ਰਿਹਾ ਵਾ ਤਿੰਨ ਸਾਲ ਹੋ ਚੱਲੇ ਲਾਉਂਦੇ ਨੂੰ ਬਹੁਤ ਜ਼ਿਆਦਾ ਮਤਲਬ ਇਹ ਪਿੰਡ ਵਿੱਚ ਨਸ਼ਾ ਚੱਲਣ ਡਿਆ ਵਾ ਕੋਈ ਇਹ ਪਿੰਡ ਵਿੱਚ ਕੋਈ ਰੋਕ ਥੰਮ ਨਹੀਂ ਇਹ ਨਸ਼ੇ ਦੀ ਤੇ ਯਾਨੀ ਵੀ ਚਲੋ ਇਹਦੇ ਤੇ ਪੋਤ ਵਿਚਾਰੀ ਦੇ ਗਰੀਬਣੀ ਦੇ ਮਰ ਗਏ ਆ ਤੇ ਲੋਕਾਂ ਦੇ ਵੱਜ ਜਾਣ। ਮਗੇ ਠਾਣਾ ਵਾ। ਹਾਂਜੀ ਲੱਗੇ ਠਾਣਾ ਵਾ ਜੀ। ਠਾਣੇ ਕਦੀ ਕੰਪਲੇਨਟ ਨਹੀਂ ਕੀਤੀ ਨਸ਼ਾ ਵਿਗਦਾ ਪੈਂਦਾ। ਨਹੀਂ ਜੀ ਇੰਨਾ ਨਹੀਂ ਕੀਤੀ। ਕੀ ਬਤਾ ਵਿਚਾਰੀਆਂ ਡਰਦਿਆਂ ਨੇ ਨਹੀਂ ਕੀਤੀ ਜੈ ਕੀ ਹਿਸਾਬਤਾਬ ਇਹਨਾਂ ਦਾ। ਹੁਣ ਇਹਨਾਂ ਨੂੰ ਇਹ ਵੀ ਇਨਸਾਫ ਚਾਹੀਦਾ ਵਿਚਾਰੀਆਂ ਨੂੰ ਇਹ ਵੀ ਗਰੀਬੀਆਂ ਨੇ ਬੱਚੇ ਕਿਤਨਾ ਪਾਲਣੇ ਕੋਈ ਇਹਨਾਂ ਦਾ ਘਰ ਨਹੀਂ ਬਾਹਰ ਨਹੀਂ ਇਹਨਾਂ ਦਾ। ਆ ਕੋਠੇ ਵੇਖੋ ਜੀ ਇਹਨਾਂ ਦੇ ਡਿੱਗਣ ਡੇ ਆ। ਕਿੱਥੇ ਇਹਨਾਂ ਰਹਿਣਾ ਵਾ। ਉਹਦੀ ਵੀ ਇਹਨੇ ਟੀਕਿਆ ਨਾ ਹੋਈ ਏ ਜੀ।